ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰਿ ਮੇਰੀ। ਅਬ ਤਬ ਜਬ ਕਬ ਤੂੰ ਹੀ ਤੂੰ ਹੀ, ਹਮ ਤਉ ਪ੍ਰਸਾਦ ਸੁਖੀ ਸਦ ਹੀ। ਰਹਾਉ। ਤੋਰੈ ਭਰੋਸੈ ਮਗਹਰ ਬਸਿਓ, ਮੇਰੇ ਤਨ ਕੀ ਤਪਤ ਬੁਝਾਈ। ਪਹਿਲੇ ਦਰਸ਼ਨ ਮਗਹਰ ਪਾਇਓ, ਫੁਨ ਕਾਸੀ ਬਸੈ ਆਈ। ਜੈਸਾ ਮਗਹਰ ਤੈਸੀ ਕਾਸੀ, ਹਮ ਏਕੈ ਕਰ ਜਾਨੀ। ਹਮ ਨਿਰਧਨ ਜਿਉ ਇਹ ਧਨ ਪਾਇਆ, ਮਰਤੈ ਫੂਟ ਗੁਮਾਨੀ। ਕਰੈ ਗੁਮਾਨ ਚੁਭੈ ਤਿਸ ਸੂਲਾ, ਕੋ ਕਾਢਨ ਕੋ ਨਾਹੀ। ਅਜੈ ਸੋ ਚੋਭ ਕੋ ਬਿਲਲਾਤੇ, ਨਰਕੈ ਘੋਰ ਪਚਾਹੀ। ਕਵਨ ਨਰਕ ਕਵਨ ਸੁਰਗ ਵਿਚਾਰੈ, ਸੰਤਨ ਦੁ ਰਾਧੇ। ਹਮ ਕਾਹੂ ਕੀ ਕਾਣ ਨ ਕਰਤੇ, ਆਪਣੇ ਗੁਰ ਪ੍ਰਸਾਦੇ। ਅਬ ਤੋ ਜਾਇ ਚੜੈ ਸਿੰਘਾਸਨ, ਮਿਲੈ ਹੈ ਸਾਰੰਗ ਪਾਨੀ। ਦਾ ਰਾਮ ਕਬੀਰਾ ਏਕ ਭਏ ਹੈ, ਕੋਈ ਨ ਸਕੈ ਪਛਾਨੀ। ਸੰਤਾ ਮਾਨੋ ਦੂਤਾ ਡਾਨੋ, ਏਕ ਕੁਟਵਾਰੀ ਮੇਰੀ। ਦਿਵਸ ਰੈਣ ਤੇਰੇ ਪਾਉ ਪਲੋ, ਸੋ ਕੇਸ ਚਵਰ ਘਰ ਫੇਰੀ। ਹਮ ਕੁੰਕਰ ਤੇਰੇ ਦਰਬਾਰੇ, ਭੌਂਕੈ ਆਗੈ ਬਦਨ ਪਸਾਰ। ਰਹਾਉ। ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤਉ ਮਿਟਿਆ ਨਾ ਜਾਈ। ਤੇਰੇ ਦੁਆਰੈ ਧੁਨ ਸਹਿਜ ਕੀ ਮਾਥੈ ਮੇਰੇ ਦਗਾਈ। ਦਾਗੈ ਹੋਏ ਸੋ ਰਣ ਮੈਂ ਜੂਝੈ, ਬਿਨ ਦਾਗੈ ਭਗ ਜਾਈ। ਸਾਧੂ ਹੋਏ ਸੋ ਭਗਤ ਪਛਾਨੈ, ਹਰਿ ਲਏ ਖਜ਼ਾਨੇ ਪਾਈ। ਕੋਠੜੇ ਮੈਂ ਕੋਠੜੀ, ਪਰਮ ਕੋਠੀ ਵਿਚਾਰੀ। ਗੁਰ ਦੀਨੀ ਬਤ ਕਬੀਰ ਕੋ, ਲੇਵੋ ਬਤ ਸਮਾਰ। ਕਬੀਰ ਦੀਸ ਸੰਸਾਰ ਕੋ, ਲੀਨੀ ਜੇ ਮਤਕ ਭਾਗੇ। ਅੰਮ੍ਰਿਤ ਰਸ ਜਿਨ ਪਾਇਆ, ਥਿਰਤਾ ਕਾ ਸੁਹਾਗੇ। ਜੈ ਮੁਖ ਵੇਦ ਗਾਇਤਰੀ ਨਿਕਸੈ, ਸੋ ਕਿਉ ਬ੍ਰਾਹਮਣ ਬਿਸਰਗੈ ਕਰੈ। ਜਾ ਕੈ ਪਾਈ ਜਗਤ ਸਭ ਲਾਗੈ, ਸੋ ਕਿਉ ਪੰਡਤ ਹਰਿ ਨਾ ਕਹੈ। ਕਾਹੀ ਮੇਰੇ ਬਾਹਮਣ ਹਰਿ ਨਾ ਕਹੇ, ਰਾਮ ਨ ਬੋਲੇ ਪਾਡੈ ਦੋਜਖ ਭਰੈ। ਰਹਾਉ। ਆਪਨ ਊਚ ਨੀਚ ਕਰ ਭੋਜਨ, ਹਠੈ ਕਰਮ ਕਰ ਉਦਰ ਭਰੈ। ਚੌਦਸ ਰਾਮ ਨ ਬੋਲੇ, ਪਾਂਡੈ ਦੋਜਖ ਭਰੈ। ਆਪਨ ਊ ਰਹਾਉ। ਆਪਨ ਊਚ ਨੀਚ ਕਰ ਭੋਜਨ, ਹਠੈ ਕਰਮ ਕਰ ਉਦਰ ਭਰੈ। ਚੌਦਸ ਅਮਾਵਸ ਰਚ ਰਚ ਮੰਗੈ, ਕਰ ਕੁ ਦੀਪਕ ਲੈ ਕੂਪ ਪਰੈ। ਕਰ ਦੀਪਕ ਲੈ ਕੂਪ ਪਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।